ਅੰਕਲ ਜੀ, ਅੰਕਲ ਜੀ, ਅੰਕਲ ਜੀ, ਮੈਂ ਤੁਹਾਡੇ ਕੋਲ ਆਇਆ ਸੀ, ਮੈਨੂੰ ਤੁਹਾਡੇ ਤੱਕ ਇੱਕ ਜ਼ਰੂਰੀ ਕੰਮ ਹੈ।
ਜੀ ਬੇਟਾ, ਦੱਸੋ ਕੀ ਜ਼ਰੂਰੀ ਕੰਮ ਹੈ?
ਅੰਕਲ ਜੀ, ਮੇਰੇ ਛੋਟੇ ਭਾਈ ਨੇ 8ਵੀਂ ਪਾਸ ਕਰ ਲਈ ਹੈ ਤੇ ਉਸਨੇ ਆਪਣੇ ਸਕੂਲ ਵਿੱਚੋਂ ਪਹਿਲੀ ਪੋਜੀਸ਼ਨ ਹਾਸਲ ਕਰ ਲਈ ਹੈ।
ਵਧਾਈਆਂ ਪੁੱਤ ਤੈਨੂੰ, ਇਹ ਤਾਂ ਬਹੁਤ ਖੁਸ਼ੀ ਦੀ ਗੱਲ ਹੈ।
ਹਾਂ ਅੰਕਲ ਜੀ, ਮੈਨੂੰ ਤੁਹਾਡੇ ਤੱਕ ਇੱਕ ਬਹੁਤ ਜ਼ਰੂਰੀ ਕੰਮ ਹੈ।
ਪੁੱਤ, ਹਜੇ ਤਾਂ ਤੈਨੂੰ 15 ਕੁ ਦਿਨ ਹੋਏ ਨੇ ਤਨਖਾਹ ਲਗੇ ਨੂੰ, ਐਡੀ ਛੇਤੀ ਤੈਨੂੰ ਕਿਹੜੀ ਲੋੜ ਪੈ ਗਈ?
ਹਾਂ ਅੰਕਲ ਜੀ, ਮੇਰੇ ਛੋਟੇ ਭਾਈ ਨੇ 9ਵੀਂ ਜਮਾਤ ਵਿੱਚ ਐਡਮਿਸ਼ਨ ਵੀ ਲੈਣੀ ਹੈ ਅਤੇ ਉਸਨੇ ਕਿਤਾਬਾਂ ਵੀ ਲੈਣੀਆਂ ਸਨ।
ਓਹੋ ਪੁੱਤ, ਇਹ ਕਿਹੜਾ ਵੱਡੀ ਗੱਲ ਹੈ, ਤੂੰ ਜਾ, ਜਾ ਕੇ ਮੁਨਸ਼ੀ ਤੋਂ ਪੈਸੇ ਲੈ ਲੈ।
ਧੰਨਵਾਦ ਅੰਕਲ ਜੀ, ਚਲੋ ਮੈਂ ਠੀਕ ਹੈ, ਚੱਲਦਾ।
ਓ ਜੋਤ, ਬਾਪੂ ਜੀ ਕਿੱਧਰ ਗਏ ਨੇ?
ਅੰਕਲ ਜੀ, ਅੰਕਲ ਜੀ ਤਾਂ ਕਹਿ ਰਹੇ ਸੀ ਕਿ ਮੈਂ ਸ਼ਹਿਰ ਜਾ ਰਿਹਾ ਹਾਂ।
ਓਹੋ, ਮੈਂ ਵੀ ਸ਼ਹਿਰ ਜਾਣਾ ਸੀ ਯਾਰ।
ਸਾਹਿਬ ਜੀ, ਜੇ ਤੁਸੀਂ ਜਾਣਾ ਤਾਂ ਛੇਤੀ ਜਾਓ, ਉਹ ਮੋਟਰਸਾਈਕਲ ਲਈ ਬਾੜੇ 'ਚ ਖੜੇ ਨੇ, ਤੁਸੀਂ ਜਲਦੀ ਜਾਓ, ਕਿਤੇ ਉਹ ਵਗ ਨਾ ਜਾਣ।
ਅੱਛਾ, ਮੈਂ ਹੁਣੀ ਆਨਾ। ਬਾਪੂ ਜੀ, ਬਾਪੂ ਜੀ, ਤੁਸੀਂ ਸ਼ਹਿਰ ਜਾ ਰਹੇ ਹੋ?
ਹਾਂ ਪੁੱਤ, ਸ਼ਹਿਰ ਜਾ ਰਿਹਾ।
ਮੈਂ ਵੀ ਸ਼ਹਿਰ ਜਾਣਾ ਹੈ।
ਕਿਉਂ, ਸ਼ਹਿਰ ਤੈਨੂੰ ਕੀ ਕੰਮ ਹੈ?
ਸੋਨੂੰ ਪਤਾ ਤਾਂ ਹੈ ਬਾਪੂ ਜੀ, ਮੇਰੇ 9ਵੀਂ ਕਲਾਸ ਦਾ ਰਿਜ਼ਲਟ ਵੀ ਆ ਗਿਆ ਤੇ ਮੈਂ 9ਵੀਂ ਕਲਾਸ ਤੋਂ ਪਾਸ ਵੀ ਹੋ ਗਿਆ, ਤਾਂ ਕਰਕੇ ਇਹ ਕਿਤਾਬਾਂ ਮੈਂ ਸ਼ਹਿਰ ਵੇਚਣ ਜਾ ਰਿਹਾ ਸੀ।
ਇਹ ਕਿੰਨੇ ਦੀਆਂ ਕਿਤਾਬਾਂ ਪੁੱਤ?
ਇਹੀ ਬਸ ਕੋਈ 400-500 ਦੀ ਵਿਕ ਜਾਣਗੀਆਂ।
ਠੀਕ ਹੈ, ਤੇਰੇ 400-500 ਨਾਲ ਸਾਰੀਆਂ ਜ਼ਰੂਰਤਾਂ ਪੂਰੀਆਂ ਹੋ ਜਾਣਗੀਆਂ?
ਨਹੀਂ ਬਾਪੂ ਜੀ, ਮੈਨੂੰ ਪੈਸੇ ਦੀ ਜ਼ਰੂਰਤ ਨਹੀਂ, ਇਹ ਘਰੇ ਬੇਕਾਰ ਹੀ ਪਈਆਂ ਰਹਿਣਗੀਆਂ, ਇਸ ਕਰਕੇ ਸ਼ਹਿਰ ਦੁਕਾਨ ਵਾਲੇ ਲੈ ਲੈਂਦੇ ਨੇ, ਇਸ ਕਰਕੇ ਇਹਨੂੰ ਸ਼ਹਿਰ ਵੇਚ ਦਿੰਦਾ।
ਉਸ ਗਰੀਬ ਦੇ ਭਾਈ ਨੂੰ ਹੀ ਕਿਉਂ ਨਾ ਕਿਤਾਬਾਂ ਦੇ ਦਈਏ ਜੋਤ ਦੇ ਨੂੰ, ਤੇ ਇਹਨੂੰ ਰੱਦੀ 'ਚ ਵੇਚਣ ਦਾ ਕੀ ਫਾਇਦਾ?
ਹਾਂ ਬਾਪੂ ਜੀ, ਕੀ ਸੋਚਣ ਲੱਗ ਪਏ?
ਠਹਿਰੋ ਪੁੱਤ, ਮੈਨੂੰ ਕੁਝ ਯਾਦ ਆ ਗਿਆ ਸੀ। ਪਰ ਪਿਛਲੇ ਸਾਲ ਇਹ ਕਿਤਾਬਾਂ ਤੈਨੂੰ ਕਿੰਨੇ ਦੀਆਂ ਮਿਲੀਆਂ ਸੀ?
2000 ਦੀਆਂ। ਪਰ ਇਹ ਤੁਸੀਂ ਕਿਉਂ ਪੁੱਛ ਰਹੇ ਹੋ? ਘਰੇ ਕਿਤਾਬਾਂ ਰੱਖਣ ਨੂੰ ਥਾਂ ਨਹੀਂ ਸੀ, ਤਾਂ ਕਰਕੇ ਹੀ ਮੈਂ ਇਹਨਾਂ ਨੂੰ ਵੇਚਣ ਜਾ ਰਿਹਾ।
ਪੁੱਤ, ਵਿੱਦਿਆ ਵੰਡੀ ਜਾਂਦੀ ਹੈ, ਦੁਕਾਨਾਂ ਤੇ ਵੇਚੀ ਨਹੀਂ ਜਾਂਦੀ। ਇਹ ਕਿਤਾਬਾਂ ਰੱਦੀ ਵਿੱਚ 400-500 ਰੁਪਏ ਦੀਆਂ ਵਿਕਣਗੀਆਂ। ਜਿਸ ਨੇ ਤੇਰੇ ਵਾਲੀ ਕਲਾਸ ਵਿੱਚ ਦਾਖਲਾ ਲਿਆ ਹੈ, ਇਹ ਕਿਤਾਬਾਂ ਉਸ ਕਿਸੇ ਗਰੀਬ ਨੂੰ ਦੇ ਦਿਓ। ਨਾਲੇ ਤਾਂ ਉਹ ਇਹ ਕਿਤਾਬਾਂ ਵਰਤੂਗਾ, ਹੁਣ ਤੇਰੇ ਤਾਂ ਕੰਮ ਹੈ ਹੀ ਨਹੀਂ, ਨਾਲੇ ਕਿਸੇ ਗਰੀਬ ਦੀ ਮਦਦ ਹੋ ਜਾਵੇਗੀ, ਨਾਲੇ ਤੇਰੀ ਵਿੱਦਿਆ ਵੰਡੀ ਜਾਵੇਗੀ।
ਬਾਪੂ ਜੀ, ਤੁਹਾਡੀ ਗੱਲ ਤਾਂ ਸਹੀ ਆ, ਪਰ ਮੈਂ ਇਹਦਾ ਜ਼ਰੂਰਤਮੰਦ ਕਿੱਥੋਂ ਭਾਲਾਂ?
ਭਾਲਣ ਨਾਲ ਤਾਂ ਰੱਬ ਵੀ ਮਿਲ ਜਾਂਦਾ ਹੈ ਪੁੱਤ।
ਬਾਪੂ ਜੀ, ਤੁਸੀਂ ਮੈਨੂੰ ਕਿੱਧਰ ਲੈ ਆ ਰਹੇ ਹੋ?
ਕੋਈ ਗੱਲ ਨਹੀਂ, ਚਲੋ ਆ ਜਾਓ।
ਚਲੋ ਫੇਰ ਠੀਕ ਹੈ।
ਬੇਟਾ, ਇਹ ਕਿਤਾਬਾਂ ਜੋਤ ਨੂੰ ਦੇ ਦੇ।
ਬਾਪੂ ਜੀ, ਇਹ ਤੁਸੀਂ ਕੀ ਕਹਿ ਰਹੇ ਹੋ? ਇਹ ਕਿਤਾਬਾਂ ਜੋਤ ਦੇ ਕਿਸ ਕੰਮ ਨੇ?
ਬੇਟਾ, ਜੋਤ ਦੇ ਭਾਈ ਨੇ ਹੁਣੇ ਹੁਣੇ 8ਵੀਂ ਕਲਾਸ ਪਾਸ ਕਰਕੇ 9ਵੀਂ ਕਲਾਸ 'ਚ ਉਸਨੇ ਦਾਖਲਾ ਲਿਆ ਹੈ। ਇਹ ਕਿਤਾਬਾਂ ਦੀ ਜੋਤ ਦੇ ਭਾਈ ਨੂੰ ਜ਼ਰੂਰਤ ਹੈ।
ਚਲੋ ਠੀਕ ਹੈ ਬਾਪੂ ਜੀ, ਆਹ ਲੈ ਵੀਰੇ ਕਿਤਾਬਾਂ।
ਠੀਕ ਹੈ।